ਦੋਸਤੋ, ਸਿੱਧੂ ਮੂਸੇਵਾਲੇ ਦੀ ਹਵੇਲੀ ਵਿੱਚ ਇੱਕ ਹੋਰ ਬੱਚਾ ਜਿਹੜਾ ਜਨਮ ਲੈ ਰਿਹਾ ਹੈ ਸਿੱਧੂ ਮੂਸੇਵਾਲੇ ਦੀ ਮਾਤਾ ਦੀ ਕੁੱਖੋਂ। ਹਾਂਜੀ ਦੋਸਤੋ, ਜਿਵੇਂ ਕਿ ਤੁਸੀਂ ਜਾਣਦੇ ਹੋ, ਸਿੱਧੂ ਮੂਸੇਵਾਲੇ ਦਾ ਬਹੁਤ ਟਾਈਮ ਪਹਿਲਾਂ ਜਿਹੜਾ ਕਤਲ ਕਰ ਦਿੱਤਾ ਗਿਆ ਸੀ। ਉਸ ਤੋਂ ਬਾਅਦ ਜਿਹੜਾ ਸਿੱਧੂ ਮੂਸੇਵਾਲੇ ਦੇ ਮਾਤਾ ਪਿਤਾ ਜਮਾਂ ਬੇਸਹਾਰਾ ਹੋ ਗਏ ਸੀ। ਪਰ ਹੁਣ ਦੋਸਤੋ, ਉਸ ਹਵੇਲੀ ਵਿੱਚ ਜਿਹੜੀਆਂ ਦੁਬਾਰੇ ਰੌਣਕਾਂ ਲੱਗਣਗੀਆਂ, ਕਿਉਂਕਿ ਬਹੁਤ ਜਲਦ ਸਿੱਧੂ ਮੂਸੇਵਾਲੇ ਦਾ ਆਪਾਂ ਛੋਟਾ ਭਰਾ ਕਹਿ ਸਕਦੇ ਹਾਂ ਵੀ ਸਿੱਧੂ ਮੂਸੇਵਾਲੇ ਦਾ ਛੋਟਾ ਭਰਾ ਜਿਹੜਾ ਜਨਮ ਲੈ ਰਿਹਾ ਹੈਗਾ ਉਹਨਾਂ ਦੀ ਮਾਤਾ ਦੀ ਕੁੱਖੋਂ, ਕਿਉਂਕਿ ਬਹੁਤ ਟਾਈਮ ਤੋਂ ਜਿਹੜੇ ਸਿੱਧੂ ਮੂਸੇਵਾਲੇ ਦੇ ਮਾਤਾ ਜੀ ਉਹ ਲੋਕਾਂ ਦੇ ਸਾਹਮਣੇ ਨਹੀਂ ਆ ਰਹੇ, ਹਵੇਲੀ ਦੇ ਅੰਦਰ ਹੀ ਰਹਿੰਦੇ ਆ ਤੇ ਸਾਰਿਆਂ ਨੂੰ ਜਿਹੜੀ ਖੁਸ਼ੀ ਉਹਨਾਂ ਨੇ ਖੁਦ ਹੀ ਸਾਂਝੀ ਕੀਤੀ ਆ। ਸਿੱਧੂ ਮੂਸੇਵਾਲੇ ਦੇ ਜਾਣ ਤੋਂ ਬਾਅਦ ਮਾਤਾ ਪਿਤਾ ਦਾ ਕੋਈ ਵੀ ਜਿਹੜਾ ਸਹਾਰਾ ਨਹੀਂ ਰਿਹਾ ਸੀ। ਇਕੱਲਾ ਸਿੱਧੂ ਮੂਸੇਵਾਲਾ ਮਾਤਾ ਪਿਤਾ ਦਾ ਜਿਹੜਾ ਪੁੱਤ ਸੀ, ਪਰ ਉਹ ਜਿਹੜਾ ਲਾਰੈਂਸ ਬਿਸ਼ਨੋਈ ਗੈਂਗ ਨੇ ਕਤਲ ਕਰ ਦਿੱਤਾ ਸੀਗਾ ਅੱਜ ਤੋਂ ਡੇਢ ਦੋ ਸਾਲ ਪਹਿਲਾਂ। ਤੇ ਹੁਣ ਦੋਸਤੋ, ਸਿੱਧੂ ਮੂਸੇਵਾਲਾ ਛੋਟਾ ਭਰਾ ਸਿੱਧੂ ਮੂਸੇਵਾਲੇ ਦੀ ਮਾਤਾ ਪਿਤਾ ਦੇ ਕੁੱਖੋਂ ਜਿਹੜਾ ਦੁਬਾਰੇ ਜਨਮ ਲੈ ਰਿਹਾ ਹੈ। ਤੁਸੀਂ ਵੇਖਿਆ ਹੋਣਾ, ਸਿੱਧੂ ਮੂਸੇਵਾਲੇ ਦੇ ਮਾਤਾ ਜੀ ਬਹੁਤ ਟਾਈਮ ਤੋਂ ਸੋਸ਼ਲ ਮੀਡੀਆ ਤੇ ਵੀ ਨਹੀਂ ਆਏ ਤੇ ਜਦੋਂ ਵੀ ਹਵੇਲੀ ਵਿੱਚ ਐਤਵਾਰ ਨੂੰ ਸਪੀਚ ਦਿੱਤੀ ਜਾਂਦੀ ਆ ਤਾਂ ਉਹਨਾਂ ਦੇ ਪਿਤਾ ਇਕੱਲੇ ਹੀ ਬੋਲਦੇ ਨੇ, ਬਲਕੌਰ ਸਿੰਘ ਸਿੱਧੂ ਮੂਸੇਵਾਲੇ ਦੀ ਮਾਤਾ ਜੀ ਜਿਹੜੇ ਉਹਨਾਂ ਵਿੱਚ ਨਹੀਂ ਆਉਂਦੇ। ਦੋਸਤੋ, ਗੱਲ ਸਿੱਧੂ ਮੂਸੇਵਾਲੇ ਦੀ ਕਰੀਏ, ਸਿੱਧੂ ਮੂਸੇਵਾਲੇ ਦਾ ਨਾਮ ਗਾਇਕੀ ਵਿੱਚ ਬਹੁਤ ਵੱਡਾ ਸੀਗਾ। ਸਿੱਧੂ ਮੂਸੇਵਾਲੇ ਦੇ ਜਾਣ ਤੋਂ ਬਾਅਦ ਉਸਦੇ ਹਰ ਇੱਕ ਫੈਨ ਨੂੰ ਇੱਕ ਬਹੁਤ ਵੱਡਾ ਝਟਕਾ ਲੱਗਿਆ ਸੀ। ਪਰ ਸਿੱਧੂ ਮੂਸੇਵਾਲਾ ਦੋਸਤੋ, ਇੱਕ ਵਾਰ ਫਿਰ ਆਪਾਂ ਕਹਿ ਦਈਏ ਵੀ ਇੱਕ ਹੋਰ ਜਿਹੜਾ ਬੱਚਾ ਉਸ ਹਵੇਲੀ ਵਿੱਚ ਜਨਮ ਲੈ ਰਿਹਾ ਹੈਗਾ, ਇੱਕ ਬਹੁਤ ਜ਼ਿਆਦਾ ਜਿਹੜੀ ਖੁਸ਼ੀ ਦੀ ਗੱਲ ਆ, ਕਿਉਂਕਿ ਦੋਸਤੋ ਬੇਸਹਾਰਾ ਮਾਤਾ ਪਿਤਾ ਕੋਲ ਜਿਹੜਾ ਦੁਬਾਰੇ ਬੱਚਾ ਆਊ, ਕਿਤੇ ਨਾ ਕਿਤੇ ਜਿਹੜਾ ਸਿੱਧੂ ਮੂਸੇਵਾਲੇ ਨੂੰ ਲੈ ਕੇ ਉਹਨਾਂ ਦਾ ਦੁੱਖ ਹੈ ਥੋੜ੍ਹਾ ਜਿਹਾ ਘੱਟ ਜ਼ਰੂਰ ਜਾਊਗਾ, ਕਿਉਂਕਿ ਉਹ ਨਵੇਂ ਬੱਚੇ ਦੀਆਂ ਜਿਹੜੀਆਂ ਖੁਸ਼ੀਆਂ ਦੇ ਵਿੱਚ ਉਹਨੂੰ ਖਿਡਾਉਣ ਦੇ ਵਿੱਚ ਲਾ ਲਓ, ਹੈ ਨਾ, ਉਹਨਾਂ ਪਾਲਣ ਪੋਸ਼ਣ 'ਚ ਲਾ ਲਓ ਜਾਂ ਜਿਵੇਂ ਵੀ ਲਾ ਲਓ ਤੁਸੀਂ, ਉਹਨਾਂ ਵਿੱਚ ਜਿਹੜਾ ਉਹਨਾਂ ਦਾ ਧਿਆਨ ਹੋ ਜਾਊਗਾ। ਗੱਲ ਕਰੀਏ ਸਿੱਧੂ ਮੂਸੇਵਾਲੇ ਦੀ, ਉਨੱਤੀ ਮਈ ਨੂੰ ਜਿਹੜਾ ਸਿੱਧੂ ਮੂਸੇਵਾਲਾ ਦੋ ਹਜ਼ਾਰ ਬਾਈ ਦੇ ਵਿੱਚ ਬਾਈ ਨੂੰ ਜਿਹੜਾ ਕਤਲ ਕੀਤਾ ਗਿਆ ਸੀ। ਉਸ ਤੋਂ ਬਾਅਦ ਬਹੁਤ ਸਾਰੇ ਜਿਹੜੇ ਲੋਕਾਂ ਨੇ ਆਪਾਂ ਕਹਿ ਦਈਏ ਸਾਥ ਦਿੱਤਾ, ਪਰ ਫਿਰ ਵੀ ਜਿਹੜਾ ਸਿੱਧੂ ਮੂਸੇਵਾਲੇ ਨੂੰ ਇਨਸਾਫ ਨਹੀਂ ਮਿਲਿਆ। ਸ਼ਰੇਆਮ ਜਵਾਹਰਕੇ ਪਿੰਡ ਵਿੱਚ ਬਾਈ ਸਿੱਧੂ ਮੂਸੇਵਾਲੇ ਨੂੰ ਜਿਹੜਾ ਗੋਲੀਆਂ ਮਾਰ ਕੇ ਭੁੰਨ ਦਿੱਤਾ ਸੀਗਾ ਤੇ ਲਾਰੈਂਸ ਬਿਸ਼ਨੋਈ ਗੈਂਗ ਨੇ ਇਸ ਦਾ ਜਿਹੜਾ ਆਪਦੇ ਸਿਰ ਅਹੁਦਾ ਲਿਆ ਸੀਗਾ ਵੀ ਮੈਂ ਜਿਹੜਾ ਸਿੱਧੂ ਮੂਸੇਵਾਲੇ ਨੂੰ ਮਾਰਿਆ, ਤੇ ਗੋਲਡੀ ਬਰਾੜ ਨੇ ਜਿਹੜੀ ਜ਼ਿੰਮੇਵਾਰੀ ਲਿੱਤੀ ਸੀ। ਉਸ ਤੋਂ ਬਾਅਦ ਅੱਜ ਤੱਕ ਸਿੱਧੂ ਮੂਸੇਵਾਲੇ ਦੇ ਮਾਤਾ ਪਿਤਾ ਜੀ ਬਹੁਤ ਅੱਜ ਆਪਾਂ ਕਹਿ ਦਈਏ ਵੀ ਬਹੁਤ ਥਾਵਾਂ ਤੇ ਗਏ ਨੇ ਸਿੱਧੂ ਮੂਸੇਵਾਲੇ ਨੂੰ ਇਨਸਾਫ ਦਿਵਾਉਣ ਵਾਸਤੇ, ਪਰ ਉਹਨਾਂ ਨੂੰ ਜਿਹੜਾ ਕਿਤੇ ਵੀ ਕੋਈ ਇਨਸਾਫ ਨਹੀਂ ਮਿਲਿਆ। ਤੇ ਦੋਸਤੋ, ਹੁਣ ਜਿਹੜੀ ਇੱਕ ਹੋਰ ਖੁਸ਼ੀ ਦੀ ਗੱਲ ਆਪਾਂ ਤੁਹਾਨੂੰ ਪਹਿਲਾਂ ਵੀ ਦੱਸੀ ਹੈ ਨਾ, ਵੀਡੀਓ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਵੀ ਇੱਕ ਬੱਚਾ ਜਿਹੜਾ ਸਿੱਧੂ ਮੂਸੇਵਾਲੇ ਦੀ ਹਵੇਲੀ ਵਿੱਚ ਜਨਮ ਲੈ ਰਿਹਾ ਸਿੱਧੂ ਮੂਸੇਵਾਲੇ ਦੀ ਮਾਤਾ ਦੇ ਹੀ ਕੁੱਖੋਂ, ਸਿੱਧੂ ਮੂਸੇਵਾਲੇ ਦੇ ਮਾਤਾ ਦੇ ਕੁੱਖੋਂ ਜਿਹੜਾ ਇੱਕ ਬੱਚਾ ਜਨਮ ਲੈ ਰਿਹਾ ਹੈਗਾ। ਹੋ ਸਕਦਾ ਉਸ ਹਵੇਲੀ ਵਿੱਚ ਜਿਹੜੀਆਂ ਖੁਸ਼ੀਆਂ ਆਉਣਗੀਆਂ ਤੇ ਸਿੱਧੂ ਮੂਸੇਵਾਲੇ ਜਿਹੜੇ ਫੈਨਾਂ ਲਈ ਇੱਕ ਵੱਡੀ ਆਪਾਂ ਕਹਿ ਦਈਏ ਖੁਸ਼ਖਬਰੀ ਵੀ ਹੈ, ਕਿਉਂਕਿ ਦੋਸਤੋ ਲੋਕਾਂ ਨੂੰ ਵੱਡਾ ਝਟਕਾ ਇੱਕ ਇਹ ਲੱਗਿਆ ਸੀ ਵੀ ਇਕੱਲੀ ਜਿਹੜਾ ਮਾਤਾ ਪਿਤਾ ਦਾ ਇਕੱਲਾ ਬੱਚਾ ਸੀ ਉਹ ਛੱਡ ਗਿਆ ਹੈ ਨਾ, ਤਾਂ ਉਹਦਾ ਜਿਹੜਾ ਸਿੱਧੂ ਮੂਸੇਵਾਲੇ ਦੇ ਮਾਤਾ ਪਿਤਾ ਨੇ ਜਿਹੜਾ ਮਤਲਬ ਬਰਲਾਪ ਪਾਇਆ ਸੀ ਉਸ ਵੇਲੇ, ਤਾਂ ਉਸ ਨੂੰ ਦੇਖ ਕੇ ਸਾਰੇ ਹੀ ਜਿਹੜੇ ਫੈਨ ਵੀ ਟੁੱਟ ਗਏ ਸੀ। ਦੋਸਤੋ, ਵੀਡੀਓ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ ਜੇ ਵਧੀਆ ਲੱਗੀ ਤਾਂ।